ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ ਔਰ ਜਿਸ ਹਲਕੇ ਨੂੰ ਸੁਖਬੀਰ ਹਣੀ ਪ੍ਰਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋ ਅਕਾਲੀ ਹੋਵੇ ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ ਚ ਤਾਰਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾਰੇ ਸਤਕਾਜੋਗ ਉਹ ਵੀ ਤਰਨਤਾਰ ਜਿਲ੍ਹੇ ਦੇ ਨਹੀਂ ਸੀਗੇ ਉਹ ਵੀ ਮਜੀਠੇ ਹਲਕੇ ਚੋਂ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਦਵੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ ਚ ਥਾਦਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸੁਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਥਾਦਿਆ ਚ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪਰ ਜਿਸ ਢੰਗ ਨਾਲ ਇਲੈਕਸ਼ਨ ਹੋਈ ਮੈਂ ਉਹ ਸਿਲੈਕਸ਼ਨ ਦੇ ਵਿੱਚ ਸੀਗਾ ਜਿਸ ਢੰਗ ਨਾਲ ਗੈਂਗਸਟਰਵਾਦ ਦੀ ਵੱਤੋਂ ਕੀਤੀ ਸੁਖਬੀਰ ਨੇ ਜਿਸ ਤੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਤਹਿਚ ਫਲਾਈ ਗਈ ਜਿਸ ਤੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹਦੇ ਇਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਅਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ ਉਹ ਐਫ ਆਈ ਆਰ ਵੀ ਦਰਜ ਹੈ ਐਫ ਆਈ ਆਰ ਪੱਛਾ ਦਰਜ ਹੋਇਆ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪੁਆਇੰਟ ਇਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਕੱਲੀ ਦਲ ਨੇ ਟਿਕਟ ਦਿਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕੱਲੀਆਂ ਹੀ ਲਿਆਂਦਾ ਸੀਗਾ ਜਿਹੜਾ ਡਰੱਗ ਮਾਫੀਆ ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ ਉਹ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ ਉਹਦਾ ਇਹ ਪਿਛਤ ਜੜੀ ਹੈ ਇਹ ਪੰਜਾਬ ਦੇ ਵਿੱਚ ਸੁਖਬੀਰ ਪਾਉਣੀ ਚਾਹੁੰਦਾ ਅਸੀਂ ਇਹ ਪਿਰਤ ਨਹੀਂ ਪੈਣ ਦਵਾਂਗੇ ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਬਤਾਰਾ ਹੋਇਆ ਉੱਥੇ ਲੈਕਚਰ ਦੇ ਵਿੱਚ ਜਿਹੜਾ دہشت ਦਾ ਮਾਹੌਲ ਸਿਰਜਿਆ ਗਿਆ ਜਿਸ ਦਹਿਸ਼ਤ ਦੇ ਆਧੇ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਤਕ ਸਾਡਾ ਜੀ ਦੂਜੇ ਨੰਬਰ ਤੇ ਆ ਗਿਆ ਜੀ ਅਸੀਂ ਤਾਂ ਵੇਖਿਓ ਸਤਾਈਂ ਕੀ ਕਰਦੇ ਆ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੇ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਛੇ ਕੋਈ ਐਸਆਈਟੀ ਬਣਾਈ ਜਾਵੇ ਛੇ ਕੁਛ ਹੋਰ ਕੀਤਾ ਜਾਵੇ ਤਰਨਤਾਰ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ دہشت ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾਤਮਕ ਡਰਾਤਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਔਰ ਜਿਹੜੇ ਬੰਦੇ ਜਿੱਦਾਂ ਡਰੱਗ ਮਾਫੀਆ ਦੇ ਸੱਜਣਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਗੈਕਸਲਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਫਾਇ ਪਾਉਣਾ ਚਾਹੁੰਦੇ ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਪਰ ਸੁਖਵੀਰ ਜਿਸ ਰਾਏ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਇਹ ਬੜਾ ਇੱਕ ਘਾਤਕ ਅਵਸਥਾ ਇਸ ਸਦਸਤੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮਰਜ਼ੀ ਜਿੱਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਉਕਸਲਕਾਰ ਨੂੰ ਕਰਨੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ ਜੋ ਕੋਈ ਉੱਥੇ ਹੋਇਆ ਉਹ ਬੜਾ ਦੁੱਖਦਾਈ ਗਿਆ ਭਾਵੇਂ ਲੋਕਾਂ ਦੇ ਬੰਦਿਆ ਨਹੀਂ ਭਾਵੇਂ ਤਰਦਾਰ ਦੇ ਲੋਕਾਂ ਨੇ ਬਜਾਈਲਾ ਨੇ ਸਖਬੀਰ ਦਾ ਉਹ ਡਰ ਮੰਨਿਆ ਨਹੀਂ ਭਾਵੇਂ 12000 ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤ ਗਿਆ ਕਿਉਂਕਿ ਅਸੀਂ ਡਰਦੇ ਨਹੀਂ ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਅਸੀਂ ਡਰ ਵਾਲੀ ਪੋਲਿਟਿਕਸ ਨਹੀਂ ਕਰਦੇ ਸਾਡਾ ਅਸੀਂ ਸਾਡੇ ਨਾਮਾਂ ਦੇ ਨਾਲ ਸਿੰਘ ਲੱਗਾ ਹੈ ਸਨੁ ਸਿੰਘ ਸ਼ਬਦ ਜਿਹੜਾ ਉਹ ਕੁੱਦੂ ਗੋਬਿੰਦ ਸਿੰਘ ਦੇ ਕੇ ਗਏ ਹੈ ਸਿੰਘ ਦਾ ਮਤਲਬ ਹੈ ਸ਼ੇਰ ਉਹਦਾ ਸਿੱਕੇ ਕੋ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਂਦੇ ਆ